ਕਿੰਨੇ
ਬ੍ਰਦਰ, ਇਹ ਤਾਂ 700-800 MRP ਵਾਲਾ ਹੈ, ਆਪਾਂ 350 ਚ ਵਿਕਵਾ ਦੇਣਾ।
ਅੱਛਾ ਜੀ।
ਹਾਂ, ਤੁਹਾਨੂੰ ਮੈਂ ਉੱਧਰ ਵੀ ਦਿਖਾਉਂਦਾ।
ਸਹੀ ਹੈ।
ਲੋਕੀ ਸੁਣ ਕੇ ਹੈਰਾਨ ਹੋ ਜਾਂਦੇ ਨੇ ਜਿਹੜੇ ਜੁੱਤੀ ਪਾਉਣ ਵਾਲੇ ਨੇ। ਜਿਹੜੇ ਦੁਕਾਨਦਾਰ ਨੇ ਉਹਨਾਂ ਨੂੰ ਤੇ ਸਾਰੀ ਸਮਝ ਹੈ ਕਿ ਕੀ ਮਾਰਜਨ ਹੁੰਦਾ ਹੈ। ਮੈਨੂੰ ਮਨਾ ਕਰਦੇ ਸਾਰੇ, ਨਾ ਹੋਲਸੇਲ ਰੇਟ ਦੱਸਿਆ ਕਰੋ।
ਇਹ ਸੋਲ ਚੈੱਕ ਕਰੋ ਬੂਟ ਦਾ।
<laughs> ਕਿੱਡਾ ਕੰਫਰਟੇਬਲ ਸ਼ੂ ਹੈ, ਪਾਉਣ ਵਾਲੇ ਨੂੰ ਪੂਰਾ ਮਜ਼ਾ ਆ ਜਾਂਦਾ ਹੈ।
ਇਹ ਲੇਡੀਜ਼ ਚ ਆਇਆ ਜੀ?
ਹਾਂ, ਲੇਡੀਜ਼ ਦੀ ਬਹੁਤ ਵੈਰਾਈਟੀ ਆ ਚੁੱਕੀ ਹੈ।
ਠੀਕ ਹੈ ਜੀ।
ਕਿੰਨਾ ਪਿਆਰਾ ਸ਼ੂ ਹੈ, ਪਲੇਨ ਫੁੱਲ ਬਲੈਕ ਕਲਰ ਦਾ। ਕਿਸੇ ਨੇ ਸੈਰ ਕਰਨੀ ਹੋਵੇ, ਜਿਮ 'ਚ ਜਾਣਾ ਹੋਵੇ ਜਾਂ ਹੋਰ ਵੀ ਕਿਤੇ ਫੰਕਸ਼ਨ 'ਚ ਵੀ ਪਾਣਾ ਹੋਵੇ, ਲਾਈਟ weight sports shoe ਹੈ। ਨਵੇਂ ਕਾਰੋਬਾਰੀਆਂ ਲਈ ਤਾਂ ਇਹ ਮੇਨ ਹੱਬ ਹੈ।
ਸਵਾਗਤ ਆ ਜੀ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਜਿੰਨੇ ਵੀ ਸੱਜਣ ਵੇਂਹਦੇ ਪਏ ਆ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਆ ਜੀ। ਅੱਜ ਆਪਾਂ ਪਹੁੰਚੇ ਸੀਗੇ ਹਰਮਨ ਟਰੇਡਰਸ ਵਾਲਿਆਂ ਦੇ, ਜਿੱਥੋਂ ਕਿ ਭਾਂਤ ਭਾਂਤ ਦੀ ਵੈਰਾਈਟੀ ਦੇ ਹੋਲਸੇਲ ਰੇਟਾਂ 'ਤੇ ਬੂਟ ਮਿਲਦੇ ਆ। ਇਹਨਾਂ ਦੀ ਸ਼ੋਪ ਹੈਗੀ ਆ ਲੁਧਿਆਣੇ ਫੀਲਡਗੰਜ ਦੇ ਲਾਗੇ, ਫੀਲਡਗੰਜ ਬਾਜ਼ਾਰ ਦੇ ਵਿੱਚ ਆ, ਨੀਅਰ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ। ਤੇ ਪਹਿਲਾਂ ਵੀ ਆਪਾਂ ਇਹਨਾਂ ਦੀ ਵੀਡੀਓ ਕੀਤੀ ਸੀ ਤੇ ਉਹਨੂੰ ਬਹੁਤ ਵਧੀਆ ਰਿਸਪੌਂਸ ਦਿੱਤਾ ਸੀ ਤੁਸੀਂ। ਤੇ ਬਾਕੀ ਆਹ ਵੀਡੀਓ ਦੇ ਵਿੱਚ ਵੀ ਭਾਜੀ ਹੁਣਾਂ ਨੇ ਨਵੇਂ ਨਵੇਂ ਆਰਟੀਕਲ ਦਿਖਾਏ ਆ ਸਰਦਾਰ ਸਾਹਿਬ ਨੇ। ਤੇ ਵੀਡੀਓ ਦੇ ਜੇ ਤੁਸੀਂ ਅੰਤ ਤੱਕ ਜੁੜੇ ਰਹੋਗੇ, ਤੁਹਾਨੂੰ ਸਾਰੀ ਜਾਣਕਾਰੀ ਮਿਲ ਜੂਗੀ, ਰੇਟ ਵੀ ਪਤਾ ਲੱਗ ਜਾਣਗੇ। ਤੇ ਬਾਕੀ ਦੀਵਾਲੀ ਦੇ ਕਰਕੇ ਬਾਈ ਜੀ ਹੁਣਾਂ ਨੇ ਆਫਰ ਵੀ ਦਿੱਤੇ ਆ ਤੇ ਉਹ ਵੀ ਤੁਹਾਨੂੰ ਪਤਾ ਲੱਗ ਜੂਗਾ। ਸੋ ਵੀਡੀਓ ਦੇ ਅੰਤ ਤੱਕ ਜੁੜੇ ਰਹੋ ਤੇ ਮੈਨੂੰ ਉਮੀਦ ਆ ਤੁਹਾਨੂੰ ਚੰਗੀ ਲੱਗੂਗੀ ਵੀਡੀਓ।
ਦੋਸਤੋ, ਆ ਤੁਸੀਂ ਜਿਹੜੀ ਜੁੱਤੀ ਵੇਖ ਰਹੇ ਹੋ ਨਾ ਫੁੱਲ ਵਾਈਟ, ਆ ਵੇਖ ਲਓ, ਅੱਪਰ, ਅਸਤਰ, ਪਤਾਵਾ, ਸੋਲ, ਹਰ ਚੀਜ਼ ਪਿਓਰ ਵਾਈਟ। ਕੀ ਤੁਹਾਨੂੰ ਪਤਾ ਹੈ, ਇਹ ਸਿਰਫ 250 ਜਾਂ 200 ਵਾਲੀ ਸੇਲ 'ਚ ਵੀ ਤੁਸੀਂ ਵੇਚ ਸਕਦੇ ਹੋ। ਯਾਨੀ ਜਿਹੜੀ ਆਈਟਮਾਂ ਦਾ ਜੋ ਹੋਲਸੇਲ ਰੇਟ ਹੈ ਨਾ, ਉਹਨਾਂ ਰੇਟਾਂ 'ਚ ਤੁਸੀਂ ਰਿਟੇਲ ਵੀ ਕਰ ਸਕਦੇ ਹੋ। ਹੁਣ ਤੁਸੀਂ ਆਪ ਹਿਸਾਬ ਲਾਓ, ਜਿਹੜੀ ਜੁੱਤੀ 200 ਰੁਪਏ 'ਚ ਵਿਕਣੀ ਹੈ, ਉਹਦੀ ਗਾਰੰਟੀ ਵੀ ਫੁੱਲ ਹੈ। ਆਹ ਦੇਖੋ, ਪੂਰਾ ਵਧੀਆ ਕੁਆਲਿਟੀ ਐਨ ਓਕੇ ਰਿਪੋਰਟ। ਪਾਈ ਜੁੱਤੀ ਐਂ ਲੱਗਦੀ ਹੈ ਜਿਵੇਂ 1000 ਰੁਪਏ ਵਾਲਾ ਬੂਟ ਹੋਵੇ। ਤੇ ਇਹੀ ਜੁੱਤੀ ਤੁਸੀਂ ਗੂਗਲ ਤੇ ਫੋਟੋ ਖਿੱਚ ਕੇ ਨਾ ਸਰਚ ਕਰ ਲਓ, 700 800 ਰੁਪਏ ਤੋਂ ਘੱਟ ਨਹੀਂ ਵਿਕਦੀ ਪਈ। ਹੁਣ ਤੁਸੀਂ ਆਪੇ ਆਈਡੀਆ ਲਾਓ, ਜਿਹੜੀ ਜੁੱਤੀ 700-800 ਰੁਪਏ ਦੀ ਵਿਕਦੀ ਹੈ ਤੇ ਜਿਹੜੀ ਜਾ ਕੇ 250 ਦੀ ਸੇਲ 'ਚ ਵਿਕੂ ਜਾਂ 200 ਦੀ ਸੇਲ 'ਚ ਵਿਕੇਗੀ, ਤੇ ਜਿਹਦੇ 'ਚ ਤੁਹਾਡਾ ਮਾਰਜਨ ਵੀ ਹੈ, ਕੰਮ ਕਿਉਂ ਨਹੀਂ ਚੱਲੂਗਾ? ਤੇ ਇਹਦੇ ਨਾਲ ਦੇ ਹੋਰ ਵੀ ਤੁਹਾਨੂੰ ਡਿਜ਼ਾਈਨ ਵਿਖਾਵਾਂ। ਆਹ ਦੇਖੋ, ਫੁੱਲ ਵਾਈਟ। ਨਾਲੇ ਇੱਕ ਖਾਸੀਅਤ ਹੋਰ ਹੈ ਇਹਦੀ, ਸਾਡੇ ਕੋਲ ਜੰਮੂ ਦਾ ਗਾਹਕ ਜਾਂ ਇੱਧਰ ਹਿਮਾਚਲ ਦੇ ਕਸਟਮਰ ਜਿਹੜੇ ਆਉਂਦੇ ਨੇ, ਉਹ ਕਹਿੰਦੇ ਜਾਲੀ ਨਾ ਹੋਵੇ, ਬਗੈਰ ਜਾਲੀ ਵਾਲਾ ਸਪੋਰਟ ਸ਼ੂ ਦਿਓ। ਇਹ ਉਹਨਾਂ ਲਈ ਬਹੁਤ ਵਧੀਆ ਚੀਜ਼ ਹੈ। ਪ੍ਰੋਪਰ ਦੇਖੋ, ਜਿਹੜਾ ਮਟੀਰੀਅਲ ਲੱਗਿਆ ਹੈ ਨਾ, ਇਹ ਵਾਟਰਪ੍ਰੂਫ ਹੈ, ਇਹਦੇ ਨਾਲ ਪਾਣੀ ਅੰਦਰ ਨਹੀਂ ਜਾ ਸਕਦਾ। ਆਹ ਵੇਖੋ, ਬਾਕਸ ਵੀ ਛੋਟੇ ਛੋਟੇ ਬੜੇ ਪਿਆਰੇ ਹੈ। ਪੈਕਿੰਗ ਵੀ ਕਸਟਮਰ ਕਰਾ ਕੇ ਲੈ ਜਾਵੇ ਤੇ ਪੈਕਿੰਗ ਦਾ ਵੀ ਕੋਈ ਬਹੁਤ ਜ਼ਿਆਦਾ ਖਰਚਾ ਨਹੀਂ ਪੈਂਦਾ। ਇੱਕੋ ਕਾਰਟਨ 'ਚ 30 ਤੋਂ ਲੈ ਕੇ 60 ਪੀਸ ਤੱਕ ਅਸੀਂ ਭੇਜ ਦਿੰਦੇ ਹਾਂ। ਤੇ ਆਹ ਦੇਖੋ, ਹੁਣ ਵੀ ਇੱਕ ਬੇਲਟੀ ਲਿਆ ਕੇ ਦਿੱਤੀ ਜੀ, ਆਹ ਅੰਬਾਲਾ ਗੁੱਡਸ ਟਰਾਂਸਪੋਰਟ ਦੀ ਆਈ ਹੈ। ਠੀਕ ਹੈ ਜੀ। ਆਹ ਭਾਈ ਸਾਹਿਬ ਸਾਡੇ ਰਿਕਸ਼ੇ ਵਾਲੇ ਨੇ ਜੀ, ਜਿਹੜੇ ਮਰਜ਼ੀ ਸ਼ਹਿਰ ਦਾ ਮਾਲ ਹੋਵੇ, ਆਹ ਵੇਖ ਲਓ, ਲੋਕਾਂ ਨੂੰ ਠੰਡ ਲੱਗਦੀ ਆ, ਬਨੈਣ ਪਾ ਕੇ ਕੰਮ ਕਰ ਰਹੇ ਨੇ। ਰਾਤੀ 11-11 ਵਜੇ ਤੱਕ ਵੀ ਆਪਾਂ ਮਾਲ ਭੇਜ ਰਹੇ ਹਾਂ। ਜਿਹੜਾ ਵੀ ਇੱਕ ਨਗ ਤਿਆਰ ਹੋਵੇ, ਇੱਕ ਦੋ ਹੋਵੇ ਦੋ, ਚਾਰ ਹੋਵੇ ਚਾਰ। ਇਹ ਕਿੱਥੇ ਦਾ ਹੈ ਜੀ? ਭੁੰਤਰ। ਇਹ ਹਿਮਾਚਲ ਦਾ ਭੁੰਤਰ ਸਟੇਸ਼ਨ ਹੈ। ਭੁੰਤਰ ਵੀ ਬੜਾ ਮਾਲ ਜਾ ਰਿਹਾ ਹੈ, ਹੋਰ ਵੀ ਇਹੋ ਜਿਹੇ ਬੜੇ ਸਟੇਸ਼ਨ ਨੇ। ਸੋ ਯਾਨੀ ਸਾਡੇ ਵੱਲੋਂ ਕੋਈ ਕਮੀ ਨਹੀਂ ਰਹਿਣ ਦਿੱਤੀ ਜਾਊਗੀ। ਜਿਹੜਾ ਮਰਜ਼ੀ ਜਿੱਥੋਂ ਮਰਜ਼ੀ ਆ ਕੇ ਬੜੇ ਜਾਇਜ਼ ਰੇਟਾਂ ਤੇ ਮਾਲ ਲੈ ਸਕਦਾ ਹੈ। ਐਡਰੈਸ ਫਿਰ ਨੋਟ ਕਰੋ, ਲੁਧਿਆਣਾ ਹਰਮਨ ਟ੍ਰੇਡਰਸ, ਫੀਲਡਗੰਜ, ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੀ ਬੈਕ ਸਾਈਡ ਤੇ। ਫੋਨ ਨੰਬਰ ਸਕਰੀਨ ਤੇ ਰੈਗੂਲਰ ਚੱਲਦਾ ਹੈ। ਨਹੀਂ ਕਿਸੇ ਨਾਲ ਗੱਲ ਹੋ ਪਾਉਂਦੀ, WhatsApp ਕਰੋ। ਜੇ ਗੱਲ ਵੈਸੇ ਵੀ ਤੁਸੀਂ ਕੋਸ਼ਿਸ਼ ਕਰੋ ਘੱਟ ਹੀ ਕਰੋ, WhatsApp ਤੇ ਪਾ ਦਿਓ।
ਲਓ ਜੀ, ਆਹ ਵੈਰਾਈਟੀ ਹੈ।
ਦੋਸਤੋ, ਤੁਸੀਂ ਵੇਖਿਆ ਨਾ, ਜਿੱਦਾਂ ਰਿਟੇਲ 'ਚ ਸੇਲ ਲੱਗਦੀ ਹੈ, ਐਦਾਂ ਸਾਡੀ ਹੋਲਸੇਲ 'ਚ ਸੇਲ ਲੱਗੀ ਪਈ ਹੈ।
ਆਹ
ਸਾਰੀ ਦਿਹਾੜੀ ਰੈਗੂਲਰ ਕਸਟਮਰ ਦੀ ਐਂਟਰੈਂਸ ਹੈ, ਰੈਗੂਲਰ ਮਾਲ ਦਿਖਾਉਂਦੇ ਆ, ਅਗਲਿਆਂ ਨੂੰ ਪਸੰਦ ਕਰਾ ਕੇ ਭੇਜਦੇ ਆ। ਆ ਕੀ ਹਾਲ ਹੋ ਜਾਂਦਾ ਵਾ, ਫਿਰ ਵੀ ਸਾਡੀ ਕੋਸ਼ਿਸ਼ ਹੁੰਦੀ ਹੈ ਕਿਸੇ ਲਈ ਵੀ ਕੋਈ ਵੈਰਾਈਟੀ ਦੀ ਕਮੀ ਨਾ ਰਵੇ। ਇਹ ਜਿਵੇਂ ਤੁਸੀਂ ਦੇਖ ਸਕਦੇ ਹੋ, ਰੈੱਡ ਕਲਰ ਹੋ ਗਿਆ, ਬਲੂ ਕਲਰ ਹੋ ਗਿਆ, ਗ੍ਰੇ ਕਲਰ ਹੋ ਗਏ, ਕਿੱਡੇ ਪਿਆਰੇ ਪਿਆਰੇ ਟੈਨ ਕਲਰ ਦੇ ਸ਼ੂ ਹੋ ਗਏ।
ਜੀ।
ਹਰ ਇੱਕ ਚੀਜ਼ ਜਿਹੜੀ ਕਿ ਰੀਜ਼ਨੇਬਲ ਰੇਟ 'ਚ ਹੈ, ਕਿਸੇ ਦਾ ਵੀ ਕੋਈ ਕਲੇਮ ਨਹੀਂ, ਕੋਈ ਰਿਪਲੇਸਮੈਂਟ ਨਹੀਂ, ਵਧੀਆ ਹੰਡਣ ਵਾਲੀ ਜੁੱਤੀ ਆ।
ਹੂੰ।
ਜਿਹੜਾ ਵੀ ਜਿੱਥੇ ਲਿਜਾ ਕੇ ਵੇਚੇਗਾ ਉਹਨੂੰ ਪ੍ਰੋਫਿਟ ਆਣਾ ਹੀ ਆਣਾ ਹੈ। ਇਹ ਦੇਖ ਲਓ ਕਿੰਨੀ ਪਿਆਰੀ ਜੁੱਤੀ ਹੈ, ਫੁੱਲ ਸੌਕ ਸ਼ੂ ਹੈ।
ਜੀ।
ਇਹ ਤੋਹਫਾ ਹੈ ਸਰਦੀਆਂ ਦਾ। ਜਿੱਥੇ ਵੀ ਕਿਸੇ ਨੇ ਹਿੰਦੁਸਤਾਨ 'ਚ ਸੇਲ ਲਾਣੀ ਹੋਵੇ ਨਾ, ਜਿੰਨਾ ਮਰਜ਼ੀ ਮਾਲ ਵੇਚ ਸਕਦੇ ਹੋ।
ਹੂੰ।
ਠੀਕ ਹੈ, ਉਸ ਤੋਂ ਬਾਅਦ ਦੇਖੋ ਤੁਸੀਂ ਆਪ ਹੀ ਜਿੰਨੇ ਵੀ ਸੋਚ ਸਕਦੇ ਹੋ ਨਾ, ਓਨੇ ਮੈਕਸਿਮਮ ਡਿਜ਼ਾਈਨ ਨੇ।
ਇਸ ਟਾਈਮ ਭਾਜੀ ਜਿਹੜੀ ਆਪਾਂ ਵੈਰਾਈਟੀ ਵੇਖ ਰਹੇ ਹਾਂ ਆਪਣੀ ਅੱਖਾਂ ਦੇ ਸਾਹਮਣੇ ਆ, ਇਹ ਕਿੰਨੀ ਕੁ ਰੇਂਜ ਦੇ ਵਿੱਚ ਵਿੱਚ ਆ?
ਬਿਲਕੁਲ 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 ਬਿਲਕੁਲ। ਇਹ ਦੇਖੋ ਦੋਸਤੋ, ਇਹ 200 ਰੁਪਏ ਤੋਂ ਲੈ ਕੇ 250, 300, 350, 400 ਰੁਪਏ ਸੇਲ ਤੱਕ ਵਿਕ ਜਾਂਦੀ ਹੈ।
ਜੀ। ਹੂੰ। ਇਹ ਮਤਲਬ ਥੋੜਾ ਜਿਹਾ ਬੰਦੇ ਦੇ ਆਪਦੇ ਤੇ ਵੀ ਹੁੰਦਾ ਨਾ ਵੀ ਉਹ।
ਬਿਲਕੁਲ ਬਿਲਕੁਲ ਬਿਲਕੁਲ। ਦੇਖੋ, ਇਹ ਹੁਨਰ ਆਪਣੇ ਅੰਦਰ ਵੀ ਚਾਹੀਦਾ।
ਜੀ।
ਦੁਕਾਨਦਾਰੀ 'ਚ ਦੋ ਚੀਜ਼ਾਂ ਚਾਹੀਦੀਆਂ, ਇੱਕ ਤਾਂ ਰੈਗੂਲਰ ਡਿਊਟੀ, ਜਿੱਥੇ ਵੀ ਤੁਸੀਂ ਕੰਮ ਕਰਦੇ ਹੋ ਤੁਹਾਨੂੰ ਪ੍ਰੋਪਰ ਡਿਊਟੀ ਦੇਣੀ ਪੈਣੀ, ਤੇ ਦੂਜਾ ਮਿੱਠੀ ਬੋਲੀ।
ਜੀ। ਜੀ। ਹੂੰ।
ਜਿਹੜਾ ਵੀ ਤੁਹਾਡਾ ਕਸਟਮਰ ਆਉਂਦਾ ਉਹਨੂੰ ਤੁਸੀਂ ਰਿਸਪੈਕਟ ਦਿਓ, ਕੰਮ ਤੁਹਾਡਾ ਲਾਜ਼ਮੀ ਚੱਲੂਗਾ। ਹਾਂ, ਦੁਕਾਨਦਾਰੀ ਹੈ, ਕਿਸੇ ਦਿਨ ਐਦਾਂ ਵੀ ਹੁੰਦਾ ਕੰਮ ਘੱਟ ਰਹਿ ਜਾਂਦਾ ਤੇ ਕਦੇ ਬਹੁਤ ਜ਼ਿਆਦਾ ਕੰਮ ਵੀ ਹੁੰਦਾ।
ਜੀ।
ਯਾਨੀ ਕਹਿਣ ਦਾ ਭਾਵ ਰੈਗੂਲਰ ਕੰਮ ਚੱਲਦਾ ਵਾ। ਇਹੋ ਜਿਹੀ ਸ਼ਾਨਦਾਰ ਸਾਡੀ ਬੂਟਾਂ ਦੀ ਲਾਈਨ ਹੈ ਕਿ ਜਿੰਨੇ ਵੀ ਕੰਮ ਸ਼ੁਰੂ ਕੀਤਾ ਉਹਨੂੰ ਕੋਈ ਪਰੇਸ਼ਾਨੀ ਨਹੀਂ ਆਉਂਦੀ।
ਹੂੰ।
ਰੈਗੂਲਰ ਬੂਟ ਹਰ ਇੱਕ ਬੰਦਾ ਪਾਉਂਦਾ ਹੀ ਹੈ। ਈਵਨ ਕਿ ਜੈਕਟਾਂ ਦਾ ਕੰਮ ਹੋਇਆ ਜਾਂ ਮਨਿਆਰੀ ਦਾ ਕੰਮ ਹੋਇਆ, ਉਹ ਥੋੜੇ ਔਖੇ ਨੇ। ਹੁਣ ਜੈਕਟ ਦਾ ਕੰਮ ਕਦੋਂ ਜਾ ਕੇ ਚੱਲਣਾ? ਪੋਹ ਦੇ ਮਹੀਨੇ 'ਚ।
ਹੂੰ।
ਇਹ ਕੰਮ ਸਾਡਾ ਅੱਜ ਵੀ ਚੱਲ ਰਿਹਾ।
ਹੁਣ
ਐਦਾਂ ਹੀ ਮਨਿਆਰੀ ਦੀ ਜੇ ਗੱਲ ਕਰੀਏ, ਛੋਟੀ ਛੋਟੀ ਆਈਟਮਾਂ ਹੈ, ਬੜਾ ਟਿਪੀਕਲ ਜਿਹਾ ਹੁੰਦਾ ਉਹਦਾ ਵੀ ਕੰਮ।
ਜੀ।
ਸੋ ਇਸ ਕਰਕੇ ਜੇ ਆਪਾਂ ਬੂਟਾਂ ਦੀ ਗੱਲ ਕਰੀਏ, ਸਾਡੇ ਕੰਮ 'ਚ ਪ੍ਰੋਫਿਟ ਵੀ ਠੀਕ ਹੈ ਤੇ ਕੰਜ਼ੰਪਸ਼ਨ ਵੀ ਠੀਕ ਹੈ, ਮਾਲ ਦੀ ਡਿਮਾਂਡ ਵੀ ਵਧੀਆ ਹੈ।
ਹੂੰ। ਜੀ। ਹੁਣ ਤੁਹਾਡੇ ਕੋਲ ਕਈ ਤਾਂ ਪੁਰਾਣੇ ਬੰਦੇ ਜੁੜੇ ਹੀ ਹੋਣਗੇ, ਜਿਨ੍ਹਾਂ ਨੇ ਨਵਾਂ ਕਾਰੋਬਾਰ ਸ਼ੁਰੂ ਕਰਿਆ, ਉਹ ਕਿੰਨੇ ਕੁ ਬੰਦੇ ਆ ਰਹੇ ਆ ਰੈਗੂਲਰ?
ਬਿਲਕੁਲ ਬਿਲਕੁਲ ਬਿਲਕੁਲ। ਮੈਂ ਕਹਿੰਦਾ ਜੀ, ਨਵੇਂ ਕਾਰੋਬਾਰੀਆਂ ਲਈ ਤਾਂ ਇਹ ਮੇਨ ਹੱਬ ਹੈ ਹਰਮਨ ਟ੍ਰੇਡਰਸ।
ਜੀ। ਜੀ।
ਯਾਨੀ ਜਿਹੜੇ ਤਾਂ ਦੇਖੋ ਪੁਰਾਣਾ ਕੰਮ ਕਰ ਰਹੇ, ਉਹਨਾਂ ਨੂੰ ਤੇ ਬਹੁਤ ਸਮਝ ਲੱਗ ਚੁੱਕੀ ਹੁੰਦੀ ਹੈ, ਪਰ ਜੇ ਕਿਸੇ ਨਵੇਂ ਬੰਦੇ ਨੇ ਕੰਮ ਕਰਨਾ ਹੋਵੇ ਨਾ, ਉਹ ਲਾਜ਼ਮੀ ਪਹੁੰਚੋ ਸਾਡੇ ਕੋਲ।
ਹੂੰ ਜੀ।
ਅਗਲੇ ਨੂੰ ਇਹੋ ਜਿਹੇ ਵਧੀਆ ਤਰੀਕੇ ਨਾਲ ਆਪਾਂ ਡੀਲ ਕਰਦੇ ਆ। ਮੈਂ ਤੁਹਾਨੂੰ ਆਪਣੇ ਸਟਾਫ ਵੀ ਦਿਖਾਣਾ ਜਿਹੜੇ ਸਾਡੇ ਟਰੀਟ ਕਰਦੇ ਨੇ, ਕਸਟਮਰ ਨਾਲ ਡੀਲ ਕਰਦੇ ਨੇ। ਐਨ ਓਕੇ ਰਿਪੋਰਟ, ਤੁਹਾਡਾ ਮਨ ਖੁਸ਼ ਹੋਊਗਾ ਜੀ। ਜਿੰਨੇ ਪਿਆਰ ਨਾਲ ਮੈਂ ਗੱਲ ਕਰੂੰਗਾ ਨਾ, ਉਸ ਤੋਂ ਵੀ ਵੱਧ ਪਿਆਰ ਨਾਲ ਇਹ ਟਰੀਟ ਕਰਦੇ ਨੇ।
ਠੀਕ ਹੈ ਜੀ।
ਸਾਡੀ ਦੁਕਾਨ ਤੇ ਪੂਰਾ ਸਤਿਕਾਰ ਹੁੰਦਾ, ਚਾਹੇ ਗਾਹਕ ਜਿੱਥੋਂ ਮਰਜ਼ੀ ਆਵੇ, ਜਿਹੜੀ ਮਰਜ਼ੀ ਆਈਟਮ ਲਵੇ। ਕਈ ਵਾਰੀ ਸਾਡੇ ਨਾਲ ਪਤਾ ਕੀ ਹੁੰਦਾ ਜੀ, ਦਿਹਾੜੀ 'ਚ 10 ਕਸਟਮਰ ਆਏ ਨਾ, 4 ਕਸਟਮਰ ਇਹੋ ਜਿਹੇ ਹੁੰਦੇ ਨੇ ਜਿਹੜੇ ਕਹਿੰਦੇ ਅੱਜ ਅਸੀਂ ਦੇਖਣ ਆਏ ਹਾਂ। ਆਪਾਂ ਤਾਂ ਵੀ ਪੂਰੇ ਸਤਿਕਾਰ ਨਾਲ ਉਹਨਾਂ ਨੂੰ ਵੈਰਾਈਟੀ ਦਿਖਾਉਂਦੇ ਹਾਂ।
ਅੱਛਾ ਜੀ।
ਐ ਨਹੀਂ ਕਿ ਅੱਜ ਤਾਂ ਵੇਖਣ ਹੀ ਆਏ ਨੇ, ਇਹਨਾਂ ਨੇ ਲੈਣਾ ਨਹੀਂ।
ਹੂੰ
ਨਹੀਂ, ਜਿਹੜੇ ਅੱਜ ਵੇਖਣ ਆਏ ਨੇ, ਜੇ ਆਈਟਮ ਜਚੀ ਕੱਲ ਲੈਣ ਵੀ ਆਉਂਦੇ ਨੇ।
ਜੀ।
ਬਿਲਕੁਲ,
ਜ਼ਿਆਦਾਤਰ ਕਸਟਮਰ ਤੁਹਾਡੇ ਨਾਲ ਇਸ ਕਰਕੇ ਜੁੜਿਆ ਮੈਨੂੰ ਲੱਗਦਾ, ਮੈਂ ਆਪਦੇ ਨਜ਼ਰੀਏ ਨਾਲ ਕਹਿ ਰਿਹਾ ਵੀ ਤੁਸੀਂ ਨਾ ਪਹਿਲੀਆਂ ਵੀਡੀਓ 'ਚ ਇੱਕ ਬੜੇ ਘੱਟ ਰੇਟ ਵਾਲੀ ਆਈਟਮ ਦਿਖਾਈ ਸੀਗੀ।
ਹਾਂ ਹਾਂ, ਠੀਕ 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 ਠੀਕ। ਹਾਂ, ਮੈਂ ਦੱਸਦਾ ਵਾਂ, ਸਾਡਾ ਕੰਮ ਹੈ ਲਾਟ ਦਾ। ਲਾਟ ਦਾ ਸਮਝਦੇ ਆ ਨਾ, ਸਰਪਲਸ, ਜਿਵੇਂ ਮੈਂ ਪਹਿਲਾਂ ਵੀ ਦੱਸਿਆ।
ਹੂੰ ਜੀ। ਜਿਵੇਂ ਤੁਸੀਂ ਇਕੱਠਾ ਹੀ ਚੱਕਦੇ ਹੋ ਮਾਲ।
ਹਾਂ, ਇਕੱਠਾ ਚੱਕਦੇ। ਐਕਚੁਅਲੀ ਹੁਣ ਵਿੰਟਰ ਸੀਜ਼ਨ ਆ ਗਿਆ, ਕਈ ਵਾਰੀ ਨਹੀਂ ਲਾਟ ਮਿਲ ਪਾਉਂਦੇ ਇਹੋ ਜਿਹੇ ਸਸਤੇ।
ਅੱਛਾ ਜੀ।
ਹਾਂ, ਸਾਡੇ 80 ਵਾਲੇ ਗਾਹਕਾਂ ਦੀ ਤਾਂ ਐਡੀ ਕੋ ਡਿਮਾਂਡ ਨਾ ਜੂਨ ਜੁਲਾਈ ਚ ਹੀ ਸ਼ੁਰੂ ਹੋ ਗਈ ਸੀ ਹਰਮਨ ਜੀ, ਜਦੋਂ ਤੁਹਾਡੀ ਵੀਡੀਓ ਮੈਨੂੰ ਲੱਗਦਾ ਇੱਕ ਹਫ਼ਤੇ 'ਚ ਹੀ 50,000 ਵਿਊਜ਼ ਹੋ ਗਏ ਸੀਗੇ, ਐਡੀ ਹਿੱਟ ਹੋਈ ਸੀਗੀ, ਸਾਰਿਆਂ ਨੇ ਐਡਾ ਪਿਆਰ ਦਿੱਤਾ ਸੀਗਾ।
ਜੀ ਜੀ ਜੀ। ਇਸ ਟਾਈਮ ਉਹ ਅਵੇਲੇਬਲ ਹੈ ਜੀ?
ਇਸ ਟਾਈਮ ਉਹ ਖਾਸ 80 ਵਾਲਾ ਤਾਂ ਨਹੀਂ ਅਵੇਲੇਬਲ ਜੀ।
ਜੀ
ਲੇਡੀਜ਼ ਚ ਆਈ ਹੈ ਇੱਕ ਵੈਰਾਈਟੀ 80 ਰੁਪਏ ਚ, ਲੇਡੀਜ਼ ਵੈਲੀ ਹੈ, ਬੜੀ ਸ਼ਾਨਦਾਰ, ਮੈਂ ਦਿਖਾਣਾ ਵੀ ਆ ਤੁਹਾਨੂੰ ਹੁਣੇ।
ਜੀ।
ਉਹ ਆਈਟਮ ਬਹੁਤ ਵਧੀਆ ਵਿਕ ਰਹੀ ਹੈ ਸਾਡੀ।
ਠੀਕ ਹੈ ਜੀ।
ਜੈਂਟਸ ਚ ਥੋੜੀ ਜਿਹੀ ਹੁਣ ਇਸ ਟਾਈਮ ਅਪ ਵੈਰਾਈਟੀ ਦਾ ਜ਼ਿਆਦਾ ਕੰਮ ਹੈ।
ਤੇ ਇਹਦਾ ਆ ਕਿੰਨੀ ਕੁ ਰੇਂਜ ਦੇ ਵਿੱਚ ਵਿੱਚ ਹੈ ਜੀ?
ਇਹ ਸਾਰੇ 350 ਸੇਲ ਚ ਵਿਕਦੇ ਨੇ।
ਇਹ 350 ਸੇਲ 'ਚ।
ਬਿਲਕੁਲ। ਆ ਦੇਖੋ ਕਿੱਡੀ ਪਿਆਰੀ ਚੀਜ਼ ਆ, ਫੁੱਲ ਬਲੈਕ, ਕਿੱਡਾ ਪਿਆਰਾ ਅੱਪਰ, ਕਿੱਡਾ ਪਿਆਰਾ ਸੋਲ, ਕਿੱਡਾ ਪਿਆਰਾ ਅਸਤਰ, ਅੰਦਰ ਪਤਾਵਾ, ਬਾਕਸ, ਹਰ ਚੀਜ਼ ਕੰਪਲੀਟ ਪੈਕਿੰਗ, MRP mention.
ਜੀ। ਹੂੰ
ਤੇ ਮੈਂ ਕਈ ਵਾਰੀ ਦੇਖਦਾ ਵਾਂ ਰਿਟੇਲਰਸ ਹੈਗੇ YouTube ਤੇ ਜਾਂ ਇੰਸਟਾ ਤੇ, ਚੰਗਾ ਉਹਨਾਂ ਦਾ ਨਾਂ ਹੈ, ਤੇ ਉਹ ਰਿਟੇਲ ਵਾਲੇ ਵੀ ਹੋਲਸੇਲ ਕਰਦੇ ਨੇ। ਦੇਖੋ, ਇੱਕ ਰਿਟੇਲਰ ਥੋੜਾ ਜਿਹਾ ਮਾਲ ਲੈ ਕੇ ਜੇ ਹੋਲਸੇਲ ਕਰ ਸਕਦਾ ਹੈ ਤੇ ਸਾਡੇ ਕੋਲ ਆ ਕੇ ਤੁਹਾਨੂੰ ਕਿੰਨਾ ਫਾਇਦਾ ਹੋਣਾ, ਜਿਹਦਾ ਮੇਨ ਕੰਮ ਹੀ ਪ੍ਰੋਪਰ ਹੋਲਸੇਲ ਦਾ ਹੈ।
ਜੀ
ਸਾਡਾ ਜਿਹੜਾ ਮੇਨ ਪ੍ਰੋਪਰ ਕੰਮ ਹੋਲਸੇਲ ਦਾ ਹੈ, ਉਹ ਗੱਲ ਠੀਕ ਹੈ, ਕੋਈ ਸਾਡੇ ਕੋਲ ਮਾਨ ਨਾਲ ਆਵੇ ਤੇ ਆਪਾਂ ਰਿਟੇਲ 'ਚ ਜੋੜੀ ਦੇ ਦਿੰਦੇ ਆ, ਪਰ ਮੇਨ ਹੋਲਸੇਲ ਦਾ ਹੀ ਸਾਡਾ ਕੰਮ ਹੈ।
ਜੀ।
ਬਿਲਕੁਲ, ਆਹ ਦੇਖਿਆ ਤੁਸੀਂ ਜਿਹੜਾ, ਆਹ ਦੇਖ ਰਹੇ ਹੋ ਕਿੱਡਾ ਪਿਆਰਾ ਕੋਲੰਬਸ ਕੰਪਨੀ ਦਾ ਸ਼ੂ ਹੈ।
ਆਹ ਸ਼ੂਜ਼ ਮੈਂ ਦੇ ਹੂੰ ਜੀ
ਐਨੀ ਕੋਈ MRP ਜਿੰਨੀ ਤੁਸੀਂ ਸੋਚ ਸਕਦੇ ਹੋ ਨਾ, ਉਹਦਾ ਅੱਧ ਰੇਟ ਨਾਲੋਂ ਵੀ ਘੱਟ। ਮੈਂ ਫਿਰ ਦੱਸਦਾ ਹਰ ਉਹਦੇ ਚ ਟਿਊਬ ਚ ਵੀਡੀਓ ਚ, ਅੱਧ ਰੇਟ ਨਾਲੋਂ ਘੱਟ।
ਜੀ।
ਆਹ ਵੇਖੋ ਜੀ, ਫੁੱਲ ਵਾਈਟ, ਕਿੱਡਾ ਪਿਆਰਾ ਸ਼ੂ।
ਇਹ ਹੁਣ MRP rate ਕੀ ਹੋਊਗਾ ਤੇ?
ਬ੍ਰਦਰ, ਇਹ ਤਾਂ 700-800 MRP ਵਾਲਾ ਹੈ, ਆਪਾਂ 350 ਚ ਵਿਕਵਾ ਦੇਣਾ।
ਅੱਛਾ ਅੱਛਾ ਜੀ।
ਹਾਂ, ਤੁਹਾਨੂੰ ਮੈਂ ਉੱਧਰ ਵੀ ਦਿਖਾਉਂਦਾ, ਉਹ ਥੋੜੀ ਜਿਹੀ ਵਧੀਆ ਵੈਰਾਈਟੀ ਦੇਖਦੇ ਹਾਂ ਆਪਾਂ। ਆਹ ਦੇਖੋ ਬ੍ਰਦਰ, ਆਹ ਪੈਕਿੰਗਾਂ ਚੱਲ ਰਹੀ ਹੈ, ਦੇਖੋ ਜਿਹਦੇ ਜਿੰਨੀ ਡਿਮਾਂਡ ਹੈ।
ਜੀ
ਇਹ ਕਸਟਮਰ ਨੇ ਸਿਰਫ 6 ਪੀਸ ਬਾਟਾ ਲਿਖਾਏ, 6 ਜਾਣਗੇ, 4 ਫ੍ਰੀ ਕਿਕ ਲਿਖਾਏ। ਆਹ ਦੇਖੋ ਡਿਜ਼ਾਈਨ ਦਿਖਾਏ ਕਾਕਾ, ਆਹ ਦੇਖੋ, ਇਹ 4 ਪੀਸ ਕਸਟਮਰ ਏਦਾਂ ਵੈਰਾਈਟੀ ਬਣਾ ਲੈਂਦਾ, ਦੇਖ ਰਹੇ ਹੋ ਏਦਾਂ।
ਜੀ
ਜੇ ਜਿਨ੍ਹਾਂ ਨੇ ਸੇਲ ਲਾਣੀ ਹੈ ਜਾਂ ਦੁਕਾਨ ਹੈ, ਇਹ ਬਾਟਾ ਦਾ ਮਾਲ ਹੋ ਗਿਆ। ਇਹ ਸਸਤਾ ਮਾਲ ਮੈਂ ਦੱਸਿਆ ਜਿਹੜਾ 200 ਜਾਂ 250 ਸੇਲ ਚ ਵਿਕ ਸਕਦਾ। ਆਹ ਵੇਖੋ ਫੁੱਲ ਬਲੈਕ, ਕਿੱਡੇ ਪਿਆਰੇ ਡਿਜ਼ਾਈਨ।
ਜੀ।
ਉਸ ਤੋਂ ਬਾਅਦ ਅੱਗੇ ਆ ਕੋਲੰਬਸ ਦਾ ਮਾਲ ਵੇਖ ਲਓ, ਠੀਕ ਹੈ ਜੀ।
ਆਹ ਦੇਖ ਲਓ ਕਿੱਡਾ ਪਿਆਰਾ ਸ਼ੂ ਹੈ, ਪਲੇਨ ਫੁੱਲ ਬਲੈਕ ਕਲਰ ਦਾ। ਕਿਸੇ ਨੇ ਸੈਰ ਕਰਨੀ ਹੋਵੇ, ਜਿਮ 'ਚ ਜਾਣਾ ਹੋਵੇ ਜਾਂ ਹੋਰ ਵੀ ਕਿਤੇ ਫੰਕਸ਼ਨ 'ਚ ਵੀ ਪਾਣਾ ਹੋਵੇ, ਲਾਈਟ weight sports shoe ਹੈ। ਉਸ ਤੋਂ ਬਾਅਦ ਅੱਗੇ ਆ ਗਿਆ ਰੈੱਡ ਕਲਰ ਦਾ ਹੋ ਗਿਆ ਦੋਸਤੋ, ਫੰਕੀ ਕਲਰ, ਮੁੰਡੇ ਖੁੰਡਿਆਂ ਦੀ ਪਸੰਦ ਹੈ, ਰੈੱਡ ਪੈਰਟ।
ਜੀ।
ਉਸ ਤੋਂ ਬਾਅਦ ਇਹ ਗ੍ਰੇ ਹੋ ਗਿਆ ਠੀਕੇ ਵਾਲਾ, ਕਿੱਡਾ ਪਿਆਰਾ ਸ਼ੂ। ਉਸ ਤੋਂ ਬਾਅਦ ਨਿਟਿੰਗ ਵਾਲਾ ਅੱਪਰ, ਕੱਪ ਸੋਲ, ਠੀਕ ਹੈ ਜੀ। ਉਸ ਤੋਂ ਬਾਅਦ ਆ ਗਿਆ ਇਹ ਦੇਖੋ ਇੰਪੋਰਟ ਜਿਹਨੂੰ ਕਲਰ ਚੇਂਜ ਕਹਿੰਦੇ ਆ।
ਇਹ ਭਾਜੀ ਕਿੰਨੀ ਕੁ ਰੇਂਜ ਦੇ ਵਿੱਚ ਵਿੱਚ ਹੈ ਜੀ?
ਇਹ ਬ੍ਰਦਰ ਪਤਾ ਕੀ ਹੁੰਦਾ, ਦੇਖੋ ਜਿਹਦਾ ਜਿੰਨਾ ਬਜਟ ਹੈ ਉਹਦੇ ਅਕੋਰਡਿੰਗ ਅਗਲਾ ਪੂਰੀ ਵੈਰਾਈਟੀ ਬਣਾ ਲੈਂਦਾ ਕਿ ਮੇਰਾ ਗਾਹਕ ਨਾ ਮੁੜੇ।
ਹੂੰ
ਆ ਦੇਖੋ ਕਿੱਡਾ ਪਿਆਰਾ ਡਿਜ਼ਾਈਨ ਹੈ, ਕਿੱਡੀ ਪਿਆਰੀ ਮੁਕੇਸ਼ਨ ਹੈ।
ਹੂੰ
ਕਦੇ ਬਹੁਤ ਪਹਿਲੇ ਸਾਦਾ ਗਰਗਾਬੀ ਬਜ਼ੁਰਗ ਪਾਉਂਦੇ ਹੁੰਦੇ ਸੀ, ਹੁਣ ਐਡੇ ਕੁ ਡਿਜ਼ਾਈਨ ਆਉਣ ਲੱਗ ਗਏ ਕਿ ਹਰ ਇੱਕ ਬੰਦਾ ਪਸੰਦ ਕਰਦਾ, ਚਾਹੇ 20 ਸਾਲ ਦਾ ਵੀ ਕਿਉਂ ਨਾ ਹੋਵੇ। ਆਹ ਵੇਖੋ ਕਿੱਡਾ ਪਿਆਰਾ ਰਿਚ ਐਂਡ ਟੌਪ ਕੰਪਨੀ ਦਾ ਮਾਲ ਹੈ, ਬੜੀ ਵੱਡੀ ਕੰਪਨੀ ਹੈ, MRP based ਹੈ, 35-40% ਤੋਂ ਵੱਧ ਲੈਸ ਨਹੀਂ ਹੁੰਦੀ। 1670 MRP ਜੀ, ਆ ਦੇਖਿਓ
ਜੀ।
ਤੇ 1670 ਹੈ, ਅੱਧਾ ਦਾ 835 ਬਣਦਾ, ਤੁਸੀਂ 800 ਵੇਚ ਸਕਦੇ ਹੋ ਰਿਟੇਲ 'ਚ।
ਹੂੰ ਠੀਕ ਹੈ ਜੀ, ਸਹੀ ਹੈ।
ਲੋਕੀ ਸੁਣ ਕੇ ਹੈਰਾਨ ਹੋ ਜਾਂਦੇ ਨੇ ਜਿਹੜੇ ਜੁੱਤੀ ਪਾਉਣ ਵਾਲੇ ਨੇ, ਜਿਹੜੇ ਦੁਕਾਨਦਾਰ ਨੇ ਉਹਨਾਂ ਨੂੰ ਤੇ ਸਾਰੀ ਸਮਝ ਹੈ ਕਿ ਕੀ ਮਾਰਜਨ ਹੁੰਦਾ ਹੈ।
ਹੂੰ
ਮੈਨੂੰ ਮਨਾ ਕਰਦੇ ਸਾਰੇ ਨਾ ਹੋਲਸੇਲ ਰੇਟ ਦੱਸਿਆ ਕਰੋ, ਸਾਡੇ ਮਾਰਜਨ ਦਾ ਪਤਾ ਲੱਗ ਜਾਂਦਾ ਹੈ, ਪਰ ਆਈਡੀਆ ਮੈਂ ਦੇਤਾ ਦੋਸਤੋ, ਇਹ ਉਹਨਾਂ ਲਈ ਹੈ ਜਿਨ੍ਹਾਂ ਨੇ ਕੰਮ ਕਰਨਾ ਹੈ।
ਜੀ।
ਜਿਹੜੇ ਰਿਟੇਲ ਵਾਲੇ ਹੋਲਸੇਲ ਵਾਲੇ ਦੇਖ ਰਹੇ ਨੇ, ਜ਼ਰੂਰ ਦੇਖਿਓ ਰਿਚ ਐਂਡ ਟੌਪ।
ਠੀਕ। ਹੂੰ
ਉਸ ਤੋਂ ਬਾਅਦ ਇਹ ਫ੍ਰੀ ਕਿੱਕ ਦਾ ਮਾਲ, ਆਹ ਦੇਖੋ ਜੀ, ਫ੍ਰੀ ਕਿੱਕ ਪ੍ਰੋਪਰ MRP, ਕਿੰਨੀ ਕੋ MRP sir, ਸ਼ਾਨਦਾਰ ਜੁੱਤੀ ਹੈ। ਆਹ ਦੇਖੋ, ਆਹ ਲੇਡੀਜ਼ ਸ਼ੂ ਦੀ ਜੇ ਮੈਂ ਗੱਲ ਕਰਾਂ, ਆਹ ਦੇਖੋ,
ਇਹ ਲੇਡੀਜ਼ 'ਚ ਆਇਆ ਜੀ।
ਹਾਂ ਲੇਡੀਜ਼ ਦੀ ਬਹੁਤ ਵੈਰਾਈਟੀ ਆ ਚੁੱਕੀ ਹੈ, ਸਸਤੀ ਤੋਂ ਸਸਤੀ 80, 100, 125, 150।
ਠੀਕ ਹੈ ਜੀ।
ਆਹ ਦੇਖੋ ਹਰਮਨ ਜੀ, ਇਹ ਕਸਟਮਰ ਨੇ ਸਾਰੇ ਇਹ ਇੱਕੋ ਕਸਟਮਰ ਦੇ ਪੈਰ ਨੇ ਜਿਹੜੇ ਕਸਟਮਰ ਨੇ ਫਾਈਨਲ ਕੀਤੇ ਆਪਣੇ ਸੈਂਪਲ।
ਆਹ ਦੇਖੋ ਯਾਰ।
ਇਹ ਘੱਟੋ ਘੱਟ 20-25 ਡਿਜ਼ਾਈਨ ਹੈ, ਇਹ ਸਾਰੇ 20-25 ਡਿਜ਼ਾਈਨ ਦਾ ਇੱਕ ਇੱਕ ਸੈੱਟ ਜਾਣਾ ਹੈ।
ਜੀ।
ਸੈੱਟ 4 ਜੋੜੀ ਦਾ ਵੀ ਲੈਂਦਾ ਹੈ, ਕੋਈ 6 ਜੋੜੀ ਦਾ ਵੀ, ਜਿਹਦੀ ਜਿੰਨੀ ਡਿਮਾਂਡ ਹੈ।
ਅੱਛਾ, ਠੀਕ ਹੈ ਜੀ।
ਸਾਰਾ ਸੈਂਪਲ ਸਿਲੈਕਟ ਹੋ ਚੁੱਕਿਆ, ਬਿੱਲ ਬਣ ਚੁੱਕਿਆ ਹੈ, ਇਹ ਸਾਰਾ ਮਾਲ ਪੈਕ ਹੋ ਕੇ ਜਾਊਗਾ।
ਠੀਕ ਹੈ ਜੀ।
TRV ਮੈਂ ਤੁਹਾਨੂੰ ਦੱਸਦਾ ਹੁੰਦਾ। ਉਸ ਦੇਖੋ, ਉਸ ਤੋਂ ਬਾਅਦ ਜੂਡੀਓ ਹੋ ਗਿਆ, ਸਕਾਈ ਬਲੂ ਕਲਰ ਹੋ ਗਿਆ, ਸਾਰੀ ਵੈਰਾਈਟੀ ਕਸਟਮਰ ਆਪਣੀ ਕੰਪਲੀਟ ਕਰ ਲੈਂਦਾ ਹੈ, ਜਿਹਦੇ ਚ ਬਲੈਕ, ਬਲੂ, ਗ੍ਰੇ। ਆਹ ਵੇਖੋ ਕਿੱਡਾ ਪਿਆਰਾ ਸੋਲ ਹੈ, ਜੰਮੂ ਤੇ ਹਿਮਾਚਲ ਵਾਲੇ ਦੀ ਪਸੰਦ ਹੈ ਜੀ।
ਇਹ ਜੀ।
ਹਾਂਜੀ, ਸੋਲ ਦੇਖੋ,
ਜੀ।
ਪਹਾੜਾਂ ਤੇ ਚੜ ਜਾਂਦੇ ਨੇ ਲੋਕੀ ਪਾ ਕੇ, ਐਡੇ ਪਿਆਰੇ ਸੋਲ ਨੇ। ਉੱਪਰੋਂ ਦੇਖੋ
ਆਹ ਦੇਖੋ ਵੀਰੇ, ਸੋਲ ਚੈੱਕ ਕਰੋ ਬੂਟ ਦਾ।
ਕਿੱਡਾ ਕੰਫਰਟੇਬਲ ਸ਼ੂ ਹੈ, ਪਾਉਣ ਵਾਲੇ ਨੂੰ ਪੂਰਾ ਮਜ਼ਾ ਆ ਜਾਂਦਾ ਹੈ ਤੇ ਡਬਲ ਰੇਟ ਤੇ ਵਿਕਦਾ ਹੈ। ਜੋ ਇਹਦਾ ਹੋਲਸੇਲ ਰੇਟ ਹੈ ਨਾ, ਉਹਦੇ ਤੋਂ ਡਬਲ ਰੇਟ ਤੇ ਵਿਕਦਾ ਹੈ। ਇਹ ਸਪਾਰਕਸ ਕੰਪਨੀ ਦਾ, ਇਹ ਵੀ ਸਕੀਮ 'ਚ ਹੈ, 50% ਨਾਲੋਂ ਵੀ ਵੱਧ ਲੈਸ ਹੈ ਇਹਦੇ ਤੇ।
ਠੀਕ ਹੈ ਜੀ।
ਠੀਕ ਹੈ, ਇਹ ਸਾਡਾ ਸਟਾਰ ਵਾਲਾ ਡਿਜ਼ਾਈਨ, ਠੀਕ ਹੈ ਜੀ, ਸੁਪਰ ਹਿੱਟ ਡਿਜ਼ਾਈਨ ਹੈ ਸਟਾਰ ਵਾਲਾ। ਇਹ ਗਲਾਸ ਸੋਲ ਹੋ ਗਿਆ ਜੀ, ਇਹਨੂੰ ਗਲਾਸ ਸੋਲ ਕਹਿੰਦੇ ਨੇ।
ਜੀ।
ਠੀਕ ਹੈ ਜੀ, ਉਸ ਤੋਂ ਬਾਅਦ ਤੁਹਾਨੂੰ ਦੱਸਿਆ ਸੀ ਲੇਡੀਜ਼ ਲਾਈਟ weight ਫਲੀਟੋਜ਼ ਦਾ।
ਇਹ ਲੇਡੀਜ਼ ਦੇ ਹੁਣ ਜਿਵੇਂ ਸ਼ੂਜ਼ ਆਏ ਆ, ਇਹ ਸਟਾਰਟਿੰਗ ਕਦੋਂ?
ਹਾਂ, 80-100 ਰੁਪਏ ਤੋਂ ਲੈ ਕੇ 150 ਰੁਪਏ ਵਾਲੀ ਵੈਰਾਈਟੀ ਬਹੁਤ ਜ਼ਿਆਦਾ ਵਿਕਦੀ ਹੈ।
ਜੀ।
75-80% ਸੇਲ 150 ਰੁਪਏ ਵਾਲੇ ਬੂਟਾਂ।
ਤੇ ਇੱਕ ਤੁਸੀਂ ਕਹਿੰਦੇ ਸੀਗੇ ਮਤਲਬ ਜਿਹੜੇ ਗਿਫਟ ਸੀਗੇ ਉਹ ਵੀ?
ਹਾਂ, ਗਿਫਟ ਤਾਂ ਮੈਂ ਦੱਸਿਆ ਮਹਾਰਾਜ।
ਹੂੰ ਹੂੰ
ਸ਼ੋਰ, ਦੀਵਾਲੀ ਤੋਂ ਇੱਕ ਹਫਤਾ ਪਹਿਲਾਂ ਦੋਸਤੋ, ਜਿਹੜਾ ਵੀ ਦੋਸਤ ਮਾਲ ਲੈਣ ਆਊਗਾ, ਚਾਹੇ ਘੱਟ ਹੋਵੇ ਚਾਹੇ ਵੱਧ ਹੋਵੇ, ਹਫਤਾ ਕਹਿ ਲਓ ਜਾਂ 10 ਕੁ ਦਿਨਾਂ ਪਹਿਲਾਂ ਸ਼ੁਰੂ ਕਰ ਦਾਂਗੇ ਜੀ।
ਜੀ।
ਕੋਈ ਬਹੁਤ ਵੱਡਾ ਤੇ ਨਹੀਂ, ਜੇ ਆਪਾਂ ਕਹੀਏ ਕਿ ਕਾਰ ਦੇ ਦੇਣੀ, ਐਕਟਿਵਾ ਦੇਣੀ, ਇੱਕ ਮਾਨ ਦੇ ਤੌਰ ਤੇ ਜੋ ਵੀ ਗਿਫਟ ਸੁਟੇਬਲ ਹੋਵੇਗਾ ਜ਼ਰੂਰ ਮਿਲੇਗਾ ਸਾਰੇ ਗਾਹਕਾਂ ਨੂੰ।
ਉਹ ਤਾਂ ਠੀਕ ਹੈ ਜੀ। ਉਹ ਸ਼ੋਅ ਕਰਨਾ ਚਾਹੁੰਦੇ ਹੋ ਇੱਥੇ ਕੋਈ ਇੱਕ ਅੱਧਾ ਪੀਸ?
ਹਾਂ, ਤੁਸੀਂ ਏਦਾਂ ਕਰਿਓ, ਇਹ ਬਸ ਲਾਈਨ ਪਾ ਦਿਓ, ਗਿਫਟ ਤਾਂ ਜ਼ਰੂਰ ਮਿਲੂਗਾ। ਪਰ ਏਦਾਂ ਹੈ ਨਾ, ਜੇ ਤੁਸੀਂ ਹੁਣ ਪਾਤੀ ਸਰ, ਲੋਕਾਂ ਨੇ ਕਹਿਣਾ ਅੱਜ 5 ਅਕਤੂਬਰ ਸ਼ੁਰੂ ਕਰੋ।
ਅੱਛਾ ਜੀ। ਨਹੀਂ, ਇਹ ਤਾਂ ਆਪਾਂ ਵੀਡੀਓ 'ਚ ਸਾਰਾ ਦੱਸਿਆ ਹੀ ਆ ਨਾ ਵੀ ਹਫਤਾ ਪਹਿਲਾਂ ਹੀ ਹੋਣਾ ਉਹ।
ਹਾਂ ਬਿਲਕੁਲ, ਦੀਵਾਲੀ ਤੋਂ ਇੱਕ ਹਫਤਾ ਤੋਂ 10 ਦਿਨ ਪਹਿਲਾਂ।
ਦੀਵਾਲੀ ਤੋਂ ਇੱਕ ਹਫਤਾ ਪਹਿਲਾਂ ਆ, ਮਹੀਨਾ ਪਹਿਲਾਂ ਤਾਂ ਕੋਈ ਵੀ ਨਹੀਂ ਦੇ ਸਕਦਾ ਮੈਨੂੰ ਲੱਗਦਾ।
ਬਿਲਕੁਲ ਬਿਲਕੁਲ। <laughs> ਦੇਖੋ, ਇਹ ਇੱਕ ਮਾਨ ਹੁੰਦਾ, ਦਿਨ ਤਿਉਹਾਰ ਹੁੰਦਾ, ਹਰ ਇੱਕ ਬੰਦੇ ਨੂੰ ਚਾਅ ਹੁੰਦਾ, ਬਾਜ਼ਾਰਾਂ 'ਚ ਆਏ ਹੁੰਦੇ ਨੇ, ਮਾਲ ਲੈਣ ਆਏ ਹੁੰਦੇ ਨੇ।
ਜੀ।
ਅਸੀਂ ਵੀ ਛੋਟੇ ਹੁੰਦੇ ਸੀ, ਸਾਡੇ ਡੈਡੀ ਨੇ ਵੀ ਬਾਜ਼ਾਰ ਜਾਣਾ ਤੇ ਆਪਾਂ ਨੂੰ ਵੀ ਚਾਅ ਹੁੰਦਾ ਸੀ ਸਾਡੇ ਲਈ ਕੀ ਲੈ ਕੇ ਆਏ।
ਠੀਕ ਹੈ।
ਤੇ ਇਹ ਤੇ ਜਦੋਂ ਬੰਦਾ ਆਪਣੇ ਘਰੇ ਜਾਂਦਾ, ਮਾਲ ਤਾਂ ਚਲੋ ਇੱਕ ਦਿਨ ਦੋ ਦਿਨ ਬਾਅਦ ਪਹੁੰਚਣਾ, ਜਿਹੜਾ ਗਿਫਟ ਹੁੰਦਾ ਅਗਲਾ ਜਦੋਂ ਆਪਣੇ ਘਰੇ ਲਿਜਾ ਕੇ ਬੱਚਿਆਂ 'ਚ ਪਰਿਵਾਰ 'ਚ ਦਿਖਾਉਂਦਾ ਤੇ ਦੂਣੀ ਖੁਸ਼ੀ ਮਿਲਦੀ ਇਹੋ ਜਿਹੀ ਚੀਜ਼ ਦੀ।
ਤਿਉਹਾਰਾਂ ਦਾ ਚਾਅ ਹੁੰਦਾ ਜੀ। ਸੋ ਇਹ ਸੀ ਬਾਈ ਅੱਜ ਦੀ ਵੀਡੀਓ, ਕਿਵੇਂ ਦੀ ਲੱਗੀ ਕਮੈਂਟ ਕਰਕੇ ਦੱਸਿਓ। ਤੇ ਬਾਈ ਜੀ ਹੁਣਾਂ ਦਾ ਨੰਬਰ ਆਪਾਂ ਸਕਰੀਨ ਤੇ ਦੇਤਾ ਆ ਤੇ ਕੰਟੈਕਟ ਕਰ ਲਿਓ। ਆਹ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਆ ਜੋ ਸਕਰੀਨ ਤੇ ਦੇਖ ਰਹੇ ਹੋ, ਇਹਦੀ ਬੈਕ ਸਾਈਡ ਤੇ ਇਹਨਾਂ ਦੀ ਸ਼ਾਪ ਆ, ਫੀਲਡਗੰਜ ਏਰੀਆ, ਜ਼ਿਲ੍ਹਾ ਲੁਧਿਆਣਾ, ਤੇ ਜਰੂਰ ਵਿਜ਼ਿਟ ਕਰਿਓ। ਤੇ ਇਹ ਸੀ ਅੱਜ ਦੀ ਵੀਡੀਓ, ਤੇ ਬਾਕੀ ਆਪਾਂ ਤੁਹਾਨੂੰ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।